ਕੈਂਪ ਨੈਕਸਟ ਫਾਊਂਡੇਸ਼ਨ ਦਾ ਮਕਸਦ ਇਹੀ ਆ ਕਿ ਅਸੀਂ ਸਾਰੇ ਆਪਣੇ ਜਿਹੜੇ ਯੂਥ ਆ, ਜਿਹੜੇ ਛੋਟੇ ਨਿਆਣੇ, ਐਲੀਮੈਂਟਰੀ ਏਜ ਯੂਥ ਆ ਔਰ ਹਾਈ ਸਕੂਲ ਯੂਥ ਆ, ਉਹਨਾਂ ਲਈ ਮੈਂਟਰਸ਼ਿਪ ਪ੍ਰੋਵਾਈਡ ਕਰਨੀ ਆ, ਰੋਲ ਮਾਡਲ ਪ੍ਰੋਵਾਈਡ ਕਰਨੇ ਆ। ਸੋ ਸਾਡੀ ਇਹ ਜਿਹੜਾ ਬਹੁਤ ਪਹਿਲਾਂ, ਮੇਬੀ 8 ਇਅਰਸ ਅਗੋ ਅਸੀਂ ਸਟਾਰਟ ਕੀਤਾ ਸੀਗਾ। ਸੋ ਬੇਸਿਕਲੀ ਅਸੀਂ ਪ੍ਰੋਵਾਈਡ ਕਰਦੇ ਐਕਸਪੀਰੀਐਂਸਸ ਐਂਡ ਲੀਡਰਸ਼ਿਪ ਸਾਡੇ ਹਾਈ ਸਕੂਲ ਲੀਡਰਸ ਦੇ ਨਾਲ, ਤਾਂ ਉਹਨਾਂ ਨੂੰ ਅਸੀਂ ਰਿਲੇਟ ਕਰਦੇ ਜਿਹੜੇ ਸਾਡੇ ਅਲਮਨਾਈ ਆ।
ਤੇ ਜਿਹੜੇ ਐਲਮਨਾਈ ਆ, ਉਹ ਵੀ ਆਉਂਦੇ ਆ?
ਉਹ ਯਾ, ਅਲਮਨਾਈ, ਸਾਡੀ ਜਿਹੜੀ ਇਹ ਫਾਊਂਡੇਸ਼ਨ ਤਾਂ ਬਣੀ ਆ ਅਲਮਨਾਈ ਕਰਕੇ। ਜਦੋਂ ਅਸੀਂ ਸਟਾਰਟ ਕੀਤਾ ਸੀਗਾ 2016 17 ਦੇ ਵਿੱਚ, ਤਾਂ ਹੁਣ ਉਹ ਅਲਮਨਾਈ ਹੈਗੇ ਆ 24 25 ਸਾਲਾਂ ਦੇ, ਤਾਂ they are doing great things in the community, they're leaders in the community, and ਉਹਨੇ ਮੈਨੂੰ ਰੀਚ ਆਊਟ ਕੀਤਾ ਕਿ ਅਸੀਂ ਵੀ ਹੈਲਪ ਕਰਨ ਨੂੰ ਮੰਗਦੇ ਆ, ਸੋ
ਮੈਂ 2018 ਦੇ ਵਿੱਚ ਸ਼ੁਰੂ ਹੋਇਆ ਸੀਗਾ as a student leader. So camp ਉਦੋਂ ਸੀਗਾ ਇੱਕ ਹਾਈ ਸਕੂਲ ਦੇ ਵਿੱਚ ਸੌਕਰ ਪ੍ਰੋਗਰਾਮ ਸੀਗਾ। ਉਦੋਂ ਅਬਾਊਟ 250 ਕਿਡਸ ਤੇ 25 ਲੀਡਰਸ ਹਰੇਕ ਸਾਲ ਗਰਮੀਆਂ ਦੇ ਵਿੱਚ ਇਹ ਪ੍ਰੋਗਰਾਮ ਦੇ ਵਿੱਚ ਹੁੰਦੇ ਸੀਗੇ। ਆਪਾਂ ਆਮ ਕਮਿਊਨਿਟੀ ਦੇ ਵਿੱਚ ਵੋਲੰਟੀਅਰ ਕਰਦੇ ਹਾਂ ਵੀ ਆਹ ਆਰਗੇਨਾਈਜੇਸ਼ਨ ਨਾਲ ਜੁੜਦੇ ਹਾਂ, ਰੈਜ਼ੂਮੇ ਬਿਲਡ ਕਰਦੇ ਹਾਂ, ਪਰ ਇਹ ਪ੍ਰੋਗਰਾਮ 'ਚ ਆ ਕੇ ਪਤਾ ਲੱਗਿਆ ਵੀ ਰੀਅਲ ਲੀਡਰਸ਼ਿਪ ਕੀ ਹੁੰਦੀ ਹੈ, because action ਲੈਣ ਦਾ ਮੌਕਾ ਮਿਲਿਆ।
ਤੇ ਜਿਹੜੇ ਸਾਨੂੰ ਬਹੁਤ ਸਾਰੇ ਸਾਡੇ ਇਸ ਏਜ ਦੇ, ਤੁਹਾਡੀ ਏਜ ਦੇ ਜਾਂ ਛੋਟੇ ਬੱਚੇ ਦੇਖ ਰਹੇ ਆ, ਉਹਨਾਂ ਦੇ ਲਈ ਕੋਈ ਮੈਸੇਜ ਚੈਨਲ?
ਹਾਂਜੀ, ਮੈਸੇਜ ਹੈਗਾ। ਸੋ ਕੈਂਪ ਨੈਕਸਟ ਦਾ ਇੱਕ ਵੱਡਾ ਪਾਰਟ ਹੈਗਾ ਵੀ ਜੇ ਓਪਰਚੁਨਿਟੀ ਨਹੀਂ ਹੈਗੀ ਤਾਂ ਆਪਾਂ ਓਪਰਚੁਨਿਟੀ ਕ੍ਰੀਏਟ ਕਰਾਂਗੇ। ਆਪਾਂ ਨੈਗੇਟਿਵਿਟੀ ਤੋਂ ਦੂਰ ਰਹਿ ਕੇ ਆਪਾਂ ਹਮੇਸ਼ਾ ਫੋਕਸ ਕਰਨਾ ਵੀ ਪੋਜ਼ਿਟਿਵ ਐਨਵਾਇਰਮੈਂਟਸ ਕਿਵੇਂ ਬਿਲਡ ਕਰ ਸਕਦੇ ਹਾਂ, ਆਪਾਂ ਅੱਗੇ ਕਿਹੜੇ ਰੋਲ ਮਾਡਲ ਨੇ ਜਿਨ੍ਹਾਂ ਨੂੰ ਆਪਾਂ ਲੁੱਕ ਫਾਰਵਰਡ ਕਰ ਸਕਦੇ ਹਾਂ।
ਪਾਰਟਿਕੂਲਰਲੀ ਜਦੋਂ ਦੇਖਦੇ ਆ ਜਿਹੜੇ ਇਹ ਯੰਗ ਬੱਚੇ ਐਵਰੀ ਸਕੂਲ ਤੋਂ ਥੋੜ੍ਹੇ ਥੋੜ੍ਹੇ ਬੱਚੇ ਜਿਹੜੇ ਨੇ ਸਰੀ ਦੇ ਵਿੱਚ ਆਏ। ਪਹਿਲਾਂ ਇਹ ਜਿਹੜਾ ਸੀ ਐਲਏ ਮੈਥੀਸਨ ਤੋਂ ਸ਼ੁਰੂ ਕੀਤਾ, ਪਰ ਅੱਜ ਇਹ ਸਾਰੀ ਸਰੀ ਦੇ ਵਿੱਚ ਆ, ਕਿਉਂਕਿ ਜਦੋਂ ਦੇਖਦੇ ਆ ਯੰਗ ਪੀਪਲ ਕਿਵੇਂ ਉਹ ਇੰਟਰੈਕਟ ਕਰ ਰਹੇ ਆ। ਸੋ ਇਹਨਾਂ ਦੇ ਲਈ ਜਿਹੜੇ ਲੀਡਰਸ ਨੇ, ਪਾਰਟਿਕੂਲਰਲੀ ਉਹਨਾਂ ਦਾ ਵੀ ਧੰਨਵਾਦ ਕਰਦਾ ਫਾਊਂਡੇਸ਼ਨ ਦਾ, ਕਿਉਂਕਿ ਕੈਂਪ ਨੈਕਸਟ ਫਾਊਂਡੇਸ਼ਨ ਜਿਹੜੀ ਹੈ, ਉਹਦੇ ਵਿੱਚ ਜਿਹੜੇ ਵਲੰਟੀਅਰ ਕੰਮ ਕਰਦੇ ਆ, ਇਹ ਸਾਰੇ ਜਿਹੜੇ ਨੇ ਕਿਸੇ ਨਾ ਕਿਸੇ ਟਾਈਮ ਤੇ ਬਾਸਕਟਬਾਲ ਦੇ ਪ੍ਰੋਗਰਾਮ ਦੇ ਥਰੂ ਨਿਕਲੇ, ਹੁਣ ਬੈਕ ਆ ਕੇ ਜਿਹੜੇ ਨੇ ਰੋਲ ਮਾਡਲ ਬਣ ਕੇ ਯੰਗ ਪੀਪਲ ਦੇ ਲਈ ਇੱਕ ਬਹੁਤ ਵਧੀਆ ਜਿਹੜਾ ਹੈਗਾ ਅਸਰ ਇਹਨਾਂ ਤੇ ਛੱਡਦੇ ਆ।
ਅਸੀਂ ਖੜੇ ਆ ਇਸ ਵੇਲੇ ਕੈਂਪ ਨੈਕਸਟ ਫਾਊਂਡੇਸ਼ਨ ਦੇ ਬਾਸਕਟਬਾਲ ਦੇ ਕੈਂਪ ਦੇ ਵਿੱਚ। ਇਹ ਕੈਂਪ ਕੀ ਆ, ਕਿਉਂ ਆਰਗੇਨਾਈਜ਼ ਕੀਤਾ ਗਿਆ, ਇਹਨਾਂ ਦੇ ਫਾਊਂਡਰ ਮਿਸਟਰ ਮਨਮੀਤ ਸਹੋਤਾ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਦੱਸਿਓ ਕਿ ਇਹ ਕੈਂਪ ਦਾ ਮਕਸਦ ਕੀ ਆ ਤੇ ਕੈਂਪ ਨੈਕਸਟ ਫਾਊਂਡੇਸ਼ਨ ਕੀ ਹੈ?
ਕੈਂਪ ਨੈਕਸਟ ਫਾਊਂਡੇਸ਼ਨ ਦਾ ਮਕਸਦ ਇਹੀ ਆ ਕਿ ਅਸੀਂ ਸਾਰੇ ਆਪਣੇ ਜਿਹੜੇ ਯੂਥ ਆ, ਜਿਹੜੇ ਛੋਟੇ ਨਿਆਣੇ, ਐਲੀਮੈਂਟਰੀ ਏਜ ਯੂਥ ਆ ਔਰ ਹਾਈ ਸਕੂਲ ਯੂਥ ਆ, ਉਹਨਾਂ ਲਈ ਮੈਂਟਰਸ਼ਿਪ ਪ੍ਰੋਵਾਈਡ ਕਰਨੀ ਆ, ਰੋਲ ਮਾਡਲ ਪ੍ਰੋਵਾਈਡ ਕਰਨੇ ਆ। ਸੋ ਸਾਡੀ ਇਹ ਜਿਹੜਾ ਬਹੁਤ ਪਹਿਲਾਂ, ਮੇਬੀ 8 ਇਅਰਸ ਅਗੋ ਅਸੀਂ ਸਟਾਰਟ ਕੀਤਾ ਸੀਗਾ, ਤਾਂ ਹੁਣ ਬਹੁਤ ਗਰੋ ਹੋ ਗਿਆ, ਜਿੱਦਾਂ ਸਾਡੇ ਲੀਡਰ ਤਾਂ ਜਿਹੜੇ ਸਾਡੇ ਅਲਮਨਾਈ ਆ, ਸਾਡਾ ਨੈਟਵਰਕ ਬਣ ਗਿਆ ਆ। ਸੋ ਬੇਸਿਕਲੀ ਅਸੀਂ ਪ੍ਰੋਵਾਈਡ ਕਰਦੇ ਐਕਸਪੀਰੀਐਂਸਸ ਐਂਡ ਲੀਡਰਸ਼ਿਪ ਸਾਡੇ ਹਾਈ ਸਕੂਲ ਲੀਡਰਸ ਦੇ ਨਾਲ, ਤਾਂ ਉਹਨਾਂ ਨੂੰ ਅਸੀਂ ਰਿਲੇਟ ਕਰਦੇ ਜਿਹੜੇ ਸਾਡੇ ਅਲਮਨਾਈ ਆ। ਸੋ ਜਿੱਦਾਂ ਇੱਕ ਬੜੀ ਜੀ ਕਨੈਕਸ਼ਨ ਬਣ ਜਾਂਦੀ ਹੈ ਨਿਆਣੇ ਦੇ, ਹਾਈ ਸਕੂਲ ਨਿਆਣੇ ਦੇ ਨਾਲ, ਤਾਂ ਜਿਹੜੇ ਸਾਡੇ ਅਲਮਨਾਈ ਆ, ਜਿਹੜੇ ਹੁਣ ਯੂਨੀਵਰਸਿਟੀ ਦੇ ਵਿੱਚ ਆ ਔਰ ਕਾਲਜ ਦੇ ਵਿੱਚ ਆ, ਸਾਰੇ ਲਾਈਕ ਇੱਕ ਸਾਈਕਲ ਬਣ ਗਿਆ ਆ ਹੈਲਪ ਦਾ, support ਦਾ।
ਇਹ ਜਿੱਦਾਂ ਇਸ ਵਾਰੀ ਬਾਸਕਟਬਾਲ ਆ, ਇਹ ਹੋਰ ਗੇਮਾਂ 'ਚ ਵੀ ਹੁੰਦੇ ਆ ਜੀ?
ਹਾਂਜੀ, ਅਸੀਂ ਜਿੱਦਾਂ ਦਿਸ ਵਿੰਟਰ ਬ੍ਰੇਕ ਦੇ ਵਿੱਚ ਅਸੀਂ ਬਾਸਕਟਬਾਲ ਚੂਜ਼ ਕੀਤਾ ਸੀਗਾ, ਪਰ ਅਸੀਂ ਜਿੱਦਾਂ ਇੱਕ ਸਪੋਰਟ ਨਹੀਂ ਕਰਦੇ, ਇੱਕ ਐਕਟੀਵਿਟੀ ਨਹੀਂ ਕਰਦੇ। ਅਸੀਂ ਸਮਰ ਟਾਈਮ ਸੌਕਰ ਕਰਦੇ ਆ। We have plans to do ਜਿੱਦਾਂ ਡਾਂਸਿੰਗ ਵਗੈਰਾ, so all types of recreational activities ਅਸੀਂ ਪ੍ਰੋਵਾਈਡ ਕਰਨ ਨੂੰ ਮੰਗਦੇ ਆ, ਨਿਆਣਿਆਂ ਨੂੰ ਓਪਰਚੁਨਿਟੀ ਦੇਣ ਨੂੰ ਮੰਗਦੇ ਆ ਡਿਫਰੈਂਟ ਚੀਜ਼ਾਂ ਟਰਾਈ ਕਰਨ ਨੂੰ। ਐਂਡ ਸੋ ਐਵਰੀ ਜਿਹੜਾ ਬ੍ਰੇਕ ਹੋਵੇ ਔਰ ਛੁੱਟੀਆਂ ਹੋਵੇ, ਅਸੀਂ ਕੁਛ ਨਾ ਕੁਛ ਆਫਰ ਕਰਨਾ ਆ।
ਤੇ ਜਿਹੜੇ ਐਲਮਨਾਈ ਆ, ਉਹ ਵੀ ਆਉਂਦੇ ਆ ਇੱਥੇ?
ਉਹ ਯਾ, ਅਲਮਨਾਈ, ਸਾਡੀ ਜਿਹੜੀ ਇਹ ਫਾਊਂਡੇਸ਼ਨ ਤਾਂ ਬਣੀ ਆ ਅਲਮਨਾਈ ਕਰਕੇ, because ਜਿਹੜੇ ਅਲਮਨਾਈ ਸੀਗੇ ਉਹ ਜਦੋਂ ਅਸੀਂ ਸਟਾਰਟ ਕੀਤਾ ਸੀਗਾ 2016 17 ਦੇ ਵਿੱਚ, ਤਾਂ ਹੁਣ ਉਹ ਅਲਮਨਾਈ ਹੈਗੇ ਆ 24 25 ਸਾਲਾਂ ਦੇ, ਤਾਂ they are doing great things in the community, they're leaders in the community, and ਉਹਨੇ ਮੈਨੂੰ ਰੀਚ ਆਊਟ ਕੀਤਾ ਕਿ ਅਸੀਂ ਵੀ ਹੈਲਪ ਕਰਨ ਨੂੰ ਮੰਗਦੇ ਆ। So they come back and they provide mentorship for our leaders, ਜਿਹੜੇ ਹਾਈ ਸਕੂਲ ਲੀਡਰਸ ਆ, and they also provide, ਜਿੱਦਾਂ ਇੱਕ ਸਾਡਾ ਅਲਮਨਾਈ ਆ, ਉਹਨੇ ਅਸੀਂ ਨਿਆਣੇ ਲਈ ਸ਼ਰਟਾਂ ਬਾਈ ਕੀਤੇ ਆ ਸਾਰੇ ਨਿਆਣਿਆਂ ਲਈ, ਤਾਂ he owns a business now, Waffle House, ਉਹਨੇ ਪ੍ਰੋਵਾਈਡ ਕੀਤੇ ਆ। So they're providing back, giving back, because they feel like ਜਦੋਂ ਉਹ ਇੱਥੇ ਸੀਗੇ, ਉਹਨਾਂ ਨੂੰ ਵੀ ਕੁਝ ਮਿਲਿਆ ਸੀਗਾ, ਤਾਂ and they just want to give back.
ਜੇ ਪੇਰੈਂਟਸ ਨੂੰ ਇਹ ਗੱਲ ਦੱਸਣੀ ਹੋਵੇ ਕਿ ਉਹਨਾਂ ਨੂੰ ਇਹਦਾ ਪਾਰਟ ਬੱਚਿਆਂ ਨੂੰ ਕਿਉਂ ਬਣਾਉਣਾ ਚਾਹੀਦਾ, ਤਾਂ ਕੀ ਰੀਜ਼ਨ ਆ?
ਬਹੁਤ ਰੀਜ਼ਨ ਆ। ਇੱਕ ਤਾਂ ਹੈਗਾ ਜਿਹੜੇ ਸਾਡੇ ਐਲੀਮੈਂਟਰੀ ਏਜ ਆ, ਉਹ ਜਿਹੜੇ ਆਉਂਦੇ ਆ, ਡਿਫਰੈਂਟ ਨਿਆਣਿਆਂ ਨਾਲ ਉਹ ਮਿਲਦੇ ਆ, ਖੇਲਦੇ ਆ, ਉਹਨਾਂ ਨੂੰ ਕਨੈਕਟ ਕਰਨਾ ਪੈਂਦਾ ਆ, ਉਹ ਲਰਨ ਕਰਦੇ ਆ। ਜਿਹੜੇ ਸਾਡੇ ਹਾਈ ਸਕੂਲ ਲੀਡਰ ਆ, ਜੇ ਉਹ ਵੋਲੰਟੀਅਰ ਕਰਦੇ ਆ, ਅਸੀਂ ਜਿੱਦਾਂ ਸਾਨੂੰ ਲੱਗ ਜਾਂਦੇ ਆ at least 8 to 10 days train ਕਰਨ ਨੂੰ ਨਿਆਣਿਆਂ ਨੂੰ। ਜਿਹੜੇ ਸਾਡੇ ਲੀਡਰਸ ਆ, ਅਸੀਂ ਉਹਨਾਂ ਨੂੰ ਐਕਸਪੀਰੀਐਂਸਸ ਪ੍ਰੋਵਾਈਡ ਕਰਦੇ ਆ, ਟ੍ਰੇਨਿੰਗ ਦਿੰਦੇ ਆ ਐਂਡ ਉਹਨਾਂ ਨੂੰ ਮੈਂਟਰਸ਼ਿਪ ਵੀ ਦਿੰਦੇ ਆ, ਤਾਂ ਉਹ ਵੀ ਵਿੱਚ ਲਰਨਿੰਗ ਵੀ ਹੁੰਦੀ ਆ ਕਿ ਕਿੱਦਾਂ ਕੈਂਪ ਕਰਨਾ ਆ ਐਂਡ ਸਾਰਾ। So it's very helpful for everybody, especially ਸਾਡੇ ਜਿਹੜੇ ਯੂਥ ਆ। It's very important ਸਾਡੇ ਯੂਥ ਨੂੰ ਜਿਹੜੇ ਰੋਲ ਮਾਡਲ ਆ, ਜਿਹੜੇ ਆਮ ਰੋਲ ਮਾਡਲ ਹੁੰਦੇ, ਜਿਹੜੇ ਨਾਲ ਪਾਸ ਹੁੰਦੇ ਆ, ਆਸ-ਪਾਸ ਹੁੰਦੇ ਆ, ਉਹ ਦੇਖਣ ਨੂੰ। ਸੋ ਜਿਹੜੇ ਸਾਡੇ ਹਾਈ ਸਕੂਲ ਦੇ ਲੀਡਰ ਆ, ਉਹ ਨਿਆਣੇ ਲਈ ਰੋਲ ਮਾਡਲ ਆ। ਜਿਹੜੇ ਸਾਡੇ ਅਲਮਨਾਈ ਆ, ਉਹ ਹਾਈ ਸਕੂਲ ਲੀਡਰ ਦੇ ਰੋਲ ਮਾਡਲ ਆ। So that's the value in it. We want a community where ਸਾਡੇ ਜਿਹੜੇ ਨਿਆਣੇ ਆ, ਸਾਡੇ ਜਿਹੜੇ ਯੰਗ ਅਡਲਟਸ ਆ, ਉਹ ਕਮਿਊਨਿਟੀ ਬਾਰੇ ਹੋਵੇ, ਗੁੱਡ ਚੀਜ਼ਾਂ ਕਰੇ, and they should be pushing and becoming leaders in our community in different ways.
ਤੇ ਇੱਥੇ ਮੰਨ ਲਓ ਕਿਸੇ ਬੱਚੇ ਨੇ ਇਸ ਫਾਊਂਡੇਸ਼ਨ ਦਾ ਪਾਰਟ ਬਣਨਾ ਆ, ਉਹਦੇ ਲਈ ਕੀ ਪ੍ਰੋਸੈਸ ਆ? ਕੋਈ ਏਜ, ਕੋਈ ਸਕੂਲ ਜਾਂ ਕੀ ਹੁੰਦਾ ਇਹਦੇ ਲਈ?
ਜਿਹੜਾ ਜੇ ਤੁਸੀਂ ਲੀਡਰ ਬਣਨ ਨੂੰ ਮੰਗਦੇ ਆ, ਉਹ ਸਾਡੇ ਐਪਲੀਕੇਸ਼ਨ ਪ੍ਰੋਸੈਸ ਹੁੰਦਾ ਆ। ਸੋ ਹੁਣ ਅਸੀਂ ਸਪ੍ਰਿੰਗ ਬ੍ਰੇਕ ਦੇ ਵਿੱਚ ਕੈਂਪ ਕਰਨਾ ਆ। ਜੇ ਤੁਸੀਂ, like, we have a Instagram account, ਤੁਸੀਂ ਉੱਥੇ ਫੋਲੋ ਕਰ ਸਕਦੇ ਆ। ਤਾਂ ਅਸੀਂ ਐਪਲੀਕੇਸ਼ਨ ਫਾਰਮ ਹੁੰਦਾ ਆ, ਉਹ ਫਿਲ ਆਊਟ ਕਰਨਾ ਪੈਂਦਾ ਆ। So once we do that, we do interviews, and then after that, ਜਿੰਨੇ ਸਾਨੂੰ ਵੋਲੰਟੀਅਰ ਚਾਹੀਦੇ ਆ, ਜਿੱਦਾਂ ਆਹ ਕੈਂਪ ਸੀਗਾ, ਸਾਨੂੰ 25 ਵੋਲੰਟੀਅਰ ਚਾਹੀਦੇ ਸੀਗੇ, ਸੋ ਅਸੀਂ 25 ਚੁਣਨੇ। ਤਾਂ ਡਿਪੈਂਡ ਕਰਦਾ ਕਿੰਨੇ ਚਾਹੀਦੇ। So we have a website as well, Instagram account as well. So ਤੁਸੀਂ ਜੇ ਫੋਲੋ ਕਰੋਗੇ, ਤੁਹਾਨੂੰ ਪਤਾ ਲੱਗਣਾ ਸਾਡੀ ਡਿਫਰੈਂਟ ਐਕਸਪੀਰੀਐਂਸਸ ਕੀ ਆ।
ਜਿਹੜੇ ਇਹ ਬੱਚੇ ਪਾਰਟੀਸਪੇਟ ਕਰ ਰਹੇ ਆ, ਜੇ ਇਹਨਾਂ ਬੱਚਿਆਂ ਦੇ ਵਿੱਚ ਕਿਸੇ ਨੇ ਪਾਰਟੀਸਪੇਟ ਕਰਨਾ, ਮੰਨ ਲਓ ਇਸ ਕੈਂਪ 'ਚ ਆਉਣਾ ਹੋਵੇ, ਉਹਦਾ ਕੀ ਪ੍ਰੋਸੈਸ ਸੀ?
ਉਹਦਾ ਪ੍ਰੋਸੈਸ ਇਹ ਆ, ਅਸੀਂ ਜਿੱਦਾਂ ਐਲੀਮੈਂਟਰੀ ਸਕੂਲ ਜਾ ਕੇ, ਜਿੱਦਾਂ ਆਹ ਜਿਹੜਾ ਕੈਂਪ ਆ, ਪੰਜ ਐਲੀਮੈਂਟਰੀ ਸਕੂਲ ਆ ਜਿਹੜੇ ਪਾਰਟਿਸਿਪੇਟ ਕਰਦੇ ਆ। ਅਸੀਂ ਖੁਦ ਜਾ ਕੇ ਉੱਥੇ ਗਏ ਸੀਗੇ, ਤਾਂ ਅਸੀਂ ਉੱਥੇ ਜਾ ਕੇ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਔਰ ਜਿਹੜੇ ਟੀਚਰ, ਉਹਨਾਂ ਨਾਲ ਗੱਲ ਕਰਕੇ ਉਹਨੀ ਫਾਰਮ ਹੈਂਡ ਆਊਟ ਕੀਤੇ ਆ। ਸੋ ਅਸੀਂ ਟਰਾਈ ਕਰਦੇ ਜਿੱਥੇ ਜਿੱਦਾਂ ਐਲੀਮੈਂਟਰੀ ਸਕੂਲ, ਜਿਹੜੇ ਸਕੂਲ ਆ ਜਿਹੜੇ ਉੱਥੇ ਕੋਈ ਫੈਸਿਲਿਟੀ ਨੇੜੇ ਹੋਵੇ, so it's easy for parents to drop them off and pick them up. So they can find out on our website or Instagram. ਜੇ ਅਸੀਂ ਉਸ ਏਰੀਆ 'ਚ ਹੋਣਾ ਆ, ਤਾਂ ਫਿਰ ਉਹ ਜਿਹੜੇ ਉਹ ਸਕੂਲ, ਜਿਹੜਾ ਉਹਨਾਂ ਦਾ ਸਕੂਲ ਆ, ਉਹਨੂੰ ਪੁੱਛ ਸਕਦੇ ਆ ਜੇ ਓਪਰਚੁਨਿਟੀ ਹੈਗੀ ਆ, ਵਿਹਲੀ ਆ।
ਇਹਨੂੰ ਫਿਊਚਰ ਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਹੋ, ਜਿਹੜਾ ਕੈਂਪ ਨੈਕਸਟ ਫਾਊਂਡੇਸ਼ਨ ਆ, ਇਹਦਾ ਤੁਹਾਡਾ ਵਿਜ਼ਨ ਕੀ ਹੈ?
ਸਾਡਾ ਵਿਜ਼ਨ ਹੈਗਾ ਆ ਸਿੰਪਲੀ ਅਸੀਂ ਆਪਣੇ ਯੂਥ ਨੂੰ, ਆਪਣੇ ਜਿਹੜੇ ਯੰਗ ਅਡਲਟਸ ਨੂੰ ਅਸੀਂ ਇੱਕ ਨੈਟਵਰਕ ਬਣਾਉਣਾ ਮੰਗਦੇ ਆ of people and kids doing positive things and also doing things in leadership. So ਆਪਣੀ ਕਮਿਊਨਿਟੀ ਦੇ ਵਿੱਚ ਜਿਹੜਾ ਵੀ ਡਿਫਰੈਂਟ ਸੈਗਮੈਂਟ ਹੁੰਦੇ ਕਮਿਊਨਿਟੀ ਦੇ ਵਿੱਚ, ਕੋਈ ਸਪੋਰਟਸ ਵਿੱਚ ਹੁੰਦਾ, ਕੋਈ ਐਕੈਡੈਮਿਕ ਹੁੰਦਾ ਆ, ਕੋਈ ਆਰਟਸ ਦੇ ਵਿੱਚ ਹੁੰਦਾ ਆ, ਕੋਈ ਟ੍ਰੇਡਸ ਦੇ ਵਿੱਚ ਆ, ਜਿੱਦਾਂ ਵੀ ਹੋਵੇ, ਅਸੀਂ ਇਹ ਮੰਗਦੇ ਕਿ ਜਿਹੜਾ ਆਹ ਨੈਟਵਰਕ ਕੈਂਪ ਨੈਕਸਟ ਦਾ ਹੋਵੇ, that mentorship and can give back to the other kids in the community as well. So ਅਸੀਂ ਇੱਕ ਬਹੁਤ ਬੜਾ ਨੈਟਵਰਕ ਬਣਾਉਣਾ ਮੰਗਦੇ ਆ and doing positive things, good things, and teaching the kids to give back to the community. That's our goal.
Camp foundation ਦੇ ਜਿਹੜੇ ਐਲਮਨਾਈ ਨੇ ਤੇ ਇਸ ਵੇਲੇ ਬੋਰਡ ਆਫ ਡਾਇਰੈਕਟਰ ਦੇ ਵਿੱਚ ਨੇ ਗੋਬਿੰਦ ਸਿੰਘ, ਉਹਨਾਂ ਦੇ ਨਾਲ। ਗੋਬਿੰਦ, ਸਾਨੂੰ ਤੁਹਾਡਾ ਇਹਦੇ ਨਾਲ ਤਜਰਬਾ ਕੀ ਆ, ਕਦੋਂ ਤੁਸੀਂ ਸ਼ੁਰੂ ਹੋਏ ਸੀ, ਉਹ ਥੋੜਾ ਜਿਹਾ ਦੱਸੋ।
ਹਾਂਜੀ, ਮੈਂ 2018 ਦੇ ਵਿੱਚ ਸ਼ੁਰੂ ਹੋਇਆ ਸੀਗਾ as a student leader. So camp ਉਦੋਂ ਸੀਗਾ, ਇੱਕ ਹਾਈ ਸਕੂਲ ਦੇ ਵਿੱਚ ਸੌਕਰ ਪ੍ਰੋਗਰਾਮ ਸੀਗਾ। ਉਦੋਂ ਅਬਾਊਟ 250 ਕਿਡਸ ਤੇ 25 ਲੀਡਰਸ ਹਰੇਕ ਸਾਲ ਗਰਮੀਆਂ ਦੇ ਵਿੱਚ ਇਹ ਪ੍ਰੋਗਰਾਮ ਦੇ ਵਿੱਚ ਹੁੰਦੇ ਸੀਗੇ। ਤੇ ਉਦੋਂ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, because ਆਪਾਂ ਆਮ ਕਮਿਊਨਿਟੀ ਦੇ ਵਿੱਚ ਵੋਲੰਟੀਅਰ ਕਰਦੇ ਹਾਂ ਵੀ ਆਹ ਆਰਗੇਨਾਈਜੇਸ਼ਨ ਨਾਲ ਜੁੜਦੇ ਹਾਂ, ਰੈਜ਼ੂਮੇ ਬਿਲਡ ਕਰਦੇ ਹਾਂ, ਪਰ ਇਹ ਪ੍ਰੋਗਰਾਮ ਚ ਆ ਕੇ ਪਤਾ ਲੱਗਿਆ ਵੀ ਰੀਅਲ ਲੀਡਰਸ਼ਿਪ ਕੀ ਹੁੰਦੀ ਹੈ, because action ਲੈਣ ਦਾ ਮੌਕਾ ਮਿਲਿਆ। ਸਾਰਾ ਪ੍ਰੋਗਰਾਮ ਆਪ ਆਰਗੇਨਾਈਜ਼ ਕਰਨਾ, ਆਪ ਰਨ ਕਰਨਾ, ਟ੍ਰੇਨਿੰਗ ਸੈਸ਼ਨ ਮਿਲਣੇ, ਹਾਈ ਫਾਈਵ ਸੀਗਾ ਇੱਕ ਵੀ ਬੱਚਿਆਂ ਨੇ ਵਰਕ ਕਿਵੇਂ ਕਰਨਾ ਵਾ, ਫੀਲਡ ਟ੍ਰਿਪਾਂ ਤੇ ਜਾਣਾ ਜਿੱਥੇ ਟੀਮ ਬਿਲਡਿੰਗ ਹੋਣੀ। ਤੇ ਉਹ ਐਕਸਪੀਰੀਐਂਸਸ ਨਾਲ ਆਏ ਹੋਇਆ ਵੀ ਕਮਿਊਨਿਟੀ ਦੇ ਵਿੱਚ ਕਮਿਊਨਿਟੀ ਬਣਦੀ ਕਿਵੇਂ ਆ, ਜਦੋਂ 250 ਜਵਾਕ ਨੇ ਫੀਲਡ ਦੇ ਉੱਤੇ, ਪੇਰੈਂਟਸ ਆਏ ਹੋਏ ਨੇ, ਕਮਿਊਨਿਟੀ ਪਾਰਟਨਰਸ ਆਏ ਹੋਏ ਨੇ, ਹਨਾ, ਡਿਸਟ੍ਰਿਕਟ ਵਾਲੇ ਹੈਗੇ ਨੇ, ਸੋ ਉਹ ਕਮਿਊਨਿਟੀ ਟੁਗੇਦਰ ਲੱਗਦੀ ਕਿਵੇਂ ਆ। ਅਲਮਨਾਈ ਨੇ ਉਦੋਂ ਵੀ ਆਉਣਾ, ਹੁਣ ਮੈਂ ਅਲਮਨਾਈ ਆ, ਮੈਨੂੰ ਬਹੁਤ ਵਧੀਆ ਲੱਗਦਾ ਬੈਕ ਆਉਣਾ, ਪਰ ਅਲਮਨਾਈ ਨੇ ਆਉਣਾ ਤੇ ਉਹਨਾਂ ਨੇ ਕਿਸੇ ਨੇ ਕੋਈ ਫੀਲਡ ਦੇ ਵਿੱਚ ਕੁਛ ਕਰਦੇ ਹੋਣਾ, ਕਿਸੇ ਨੇ ਕੁਛ ਕਰਦੇ ਹੋਣਾ। ਲਾਈਕ UBC ਬਹੁਤ ਸਟੂਡੈਂਟ ਨੇ ਜਿਹੜੇ ਪ੍ਰੋਗਰਾਮ ਦੇ ਵਿੱਚ ਸੀਗੇ, ਓਲੰਪਿਕਸ ਦੇ ਵਿੱਚ ਖੇਡ ਚੁੱਕੇ ਨੇ, ਪ੍ਰੋਫੈਸ਼ਨਲ ਬਾਕਸਰ ਨੇ, ਸੋ ਪੋਜ਼ਿਟਿਵ ਰੋਲ ਮਾਡਲ ਦੇਖਣ ਨੂੰ ਮਿਲਣੇ, ਸੋ ਬਹੁਤ ਇਨਸਪਾਇਰਿੰਗ ਸੀ ਮੇਰੇ ਲਈ। ਤੇ ਉਹ ਸਾਰੀਆਂ ਗੱਲਾਂ ਨੇ ਮੈਨੂੰ ਅੱਗੇ ਹੈਲਪ ਕੀਤਾ ਜਦੋਂ ਮੈਂ ਯੂਨੀਵਰਸਿਟੀ ਲਈ ਅਪਲਾਈ ਕੀਤਾ, ਸਕਾਲਰਸ਼ਿਪ ਲਈ ਅਪਲਾਈ ਕੀਤਾ, ਤੇ ਹੁਣ ਉਹ ਵੈਲਿਊ ਬਣ ਗਈ ਮੇਰੀ ਵੀ ਕਮਿਊਨਿਟੀ ਦੇ ਵਿੱਚ ਬੈਕ ਹੈਲਪ ਕਰਨਾ, ਤੇ ਉਹ ਇਹ ਪ੍ਰੋਗਰਾਮ ਨੇ ਉਹ ਫਾਊਂਡੇਸ਼ਨ ਲੇ ਕੀਤੀ। ਸੋ ਉਹ ਐਕਸਪੀਰੀਅੰਸ, ਐਕਸ਼ਨ ਲੈਣ ਦਾ, ਲੀਡਰਸ਼ਿਪ ਤੇ ਇਨੀਸ਼ੀਏਟਿਵ ਕਿਵੇਂ ਲੱਗਦੇ ਨੇ, ਉਹ ਬੇਸਿਕਲੀ ਮੇਨ ਚੀਜ਼ਾਂ ਸੀ ਜਿਹੜੀ ਮੈਂ ਟੇਕ ਅਵੇ ਕੀਤੀਆਂ।
ਥੋੜਾ ਜਿਹਾ ਸਾਨੂੰ ਦੱਸਿਓ ਤੁਹਾਡੀ ਸਕਾਲਰਸ਼ਿਪ ਬਾਰੇ, ਜਾਂ ਤੁਸੀਂ ਹੁਣ ਕੀ ਕਰ ਰਹੇ ਹੋ ਯੂਨੀਵਰਸਿਟੀ ਦੇ ਵਿੱਚ, ਇਹਦੀ ਕਿੱਦਾਂ ਹੈਲਪਫੁਲ ਸੀਗਾ ਇਹ ਸਾਰਾ ਕੁਝ?
ਹਾਂਜੀ, ਯਾ, ਸੋ ਮੈਂ ਲੋਰਾਨ ਅਵਾਰਡ ਮਿਲੀ ਸੀਗੀ ਮੈਨੂੰ 2020 ਦੇ ਵਿੱਚ, ਜਿਹੜੀ ਸਕਾਲਰਸ਼ਿਪ ਨੇ ਮੇਰੀ ਯੂਨੀਵਰਸਿਟੀ ਫੰਡ ਕੀਤੀ ਸੀ। ਤੇ ਉਹ ਐਕਸਪੀਰੀਅੰਸ ਲਈ ਤਿੰਨ ਚੀਜ਼ਾਂ ਉਹ ਦੇਖਦੇ ਸੀਗੇ, ਲੀਡਰਸ਼ਿਪ, ਕੈਰੈਕਟਰ ਤੇ ਸਰਵਿਸ। ਤੇ ਉਹ ਤਿੰਨਾਂ ਦੀ ਫਾਊਂਡੇਸ਼ਨ ਕੈਂਪ ਨੈਕਸਟ ਨੇ ਦਿੱਤੀ, because ਜਿਹੜਾ ਸਰਵਿਸ ਆ, ਸਰਵਿਸ ਹੁਣ ਉਹ ਜਦੋਂ ਮੈਂ ਬਾਅਦ ਵੀ ਇਹ ਪ੍ਰੋਗਰਾਮ ਦਾ ਪਾਰਟ ਸੀਗਾ, ਹੁਣ 600 ਕਿਡਸ ਤੱਕ ਗਰੋ ਕਰ ਚੁੱਕਿਆ ਸੀ ਜਿਹੜਾ ਸਾਡਾ ਸਮਰ ਕੈਂਪ ਆ। ਸੋ ਜਦੋਂ ਉਹਨਾਂ ਨੇ ਲੀਡਰਸ਼ਿਪ ਕਹਿਣੀ, ਮੈਂ ਲੀਡਰਸ਼ਿਪ ਬਾਰੇ ਆਮ ਹਾਈ ਸਕੂਲ ਸਟੂਡੈਂਟਸ ਲਈ ਗੱਲ ਕਰਨੀ ਔਖੀ ਆ, because either classroom ਦੇ ਵਿੱਚ ਆ ਜਾਂ ਹੈਗਾ ਵਾ ਵੀ ਮੈਂ ਇਹ ਆਰਗੇਨਾਈਜੇਸ਼ਨ ਲਈ ਸਾਈਨ ਅਪ ਕਰ ਲਿਆ ਤੇ ਹੁਣ ਮੈਂ ਇਹਨਾਂ ਲਈ ਵੋਲੰਟੀਅਰ ਕਰਦਾ, ਪਰ ਇਨਸਟਰਕਸ਼ਨ ਉੱਤੋਂ ਆਉਂਦਾ ਤੇ ਤੁਸੀਂ ਬਸ ਕੰਮ ਕਰ ਰਹੇ ਹੋ ਫੀਲਡ ਤੇ। ਪਰ ਇੱਥੇ ਜਦੋਂ ਐਕਸ਼ਨ ਲੈਣ ਦਾ ਮੌਕਾ ਮਿਲਿਆ ਮੈਨੂੰ, ਡਿਜ਼ਾਈਨ ਕਰਨ ਨੂੰ, ਕ੍ਰੀਏਟ ਕਰਨ ਨੂੰ, ਹਰੇਕ ਕੈਂਪ ਜਿਹੜਾ ਜਿਹੜਾ ਵੀ ਮੈਕੈਨਿਜ਼ਮ ਹੋਵੇ, ਵੈਦਰ ਉਹ ਸੌਕਰ ਆ, ਬਾਸਕਟਬਾਲ ਆ, ਅੱਗੇ ਅਸੀਂ ਐਕੈਡੈਮਿਕਸ, ਡਰਾਮਾ, ਜੋ ਜੋ ਵੀ ਕਰ ਸਕਦੇ ਅੱਗੇ ਐਕਸਪੈਂਡ ਕਰਨਾ ਚਾਹੁੰਦੇ ਆ, ਉੱਥੇ ਐਂਡ ਤੇ ਇੱਕ ਡੀਬਰੀਫ ਹੁੰਦੀ ਆ ਜਦੋਂ ਸਾਰੇ ਨਿੱਕੇ ਜਵਾਕ ਚਲੇ ਜਾਂਦੇ, ਹਾਈ ਸਕੂਲ ਬੱਚੇ ਡੀਬਰੀਫ ਕਰਦੇ ਨੇ, ਤੇ ਉਹਦੇ 'ਚ ਅਸੀਂ ਦੇਖਦੇ ਹਾਂ ਵੀ ਅੱਜ ਕੀ ਵਧੀਆ ਗਿਆ, ਕੀ ਮਾੜਾ ਗਿਆ, ਲੀਡਰਸ਼ਿਪ ਬਾਰੇ ਅੱਜ ਕੀ ਸਿੱਖਿਆ। ਤੇ ਉਹ ਡੀਬਰੀਫ ਤੇ ਰਿਫਲੈਕਸ਼ਨ ਮੇਰਾ ਇੱਕ ਪਾਰਟ ਬਣ ਗਈ ਮੇਰੇ ਬਾਰੇ, ਜਿਹੜਾ ਜਦੋਂ ਵੀ ਮੈਂ ਕੋਈ ਵੀ ਪ੍ਰੋਗਰਾਮ ਕਰਦਾ ਜਾਂ ਕੋਈ ਵੀ ਆਪਣੇ ਸਕੂਲ ਚ ਐਕੈਡੈਮਿਕਸ ਲਾਈਫ ਵੀ ਕਨਸਟੈਂਟਲੀ ਰਿਫਲੈਕਟ ਕਰਨਾ, ਤੇ ਉਹ ਸਾਰੀਆਂ ਗੱਲਾਂ ਨੇ ਮੈਨੂੰ ਐਜ਼ ਅ ਸਟਰੋਂਗ ਲੀਡਰ ਬਣਨ ਦਿੱਤਾ। ਤੇ ਉਹ ਲੀਡਰਸ਼ਿਪ ਸਕਾਲਰਸ਼ਿਪ ਨੇ ਉਹ ਲੀਡਰ ਇੱਕ ਫਾਊਂਡੇਸ਼ਨ ਸੀ ਉਹਨਾਂ ਦਾ ਵੀ ਲੀਡਰਸ਼ਿਪ ਹੋਣੀ ਚਾਹੀਦੀ ਹੈ। ਸੋ ਇਹਦੇ ਬਾਰੇ ਮੈਂ ਬਹੁਤ ਗੱਲ ਕਰ ਸਕਿਆ ਉੱਥੇ, ਵੈਦਰ ਇੰਟਰਵਿਊਜ਼ ਹੋਈ, ਵੈਦਰ ਉਹ ਕਮਿਊਨਿਟੀ ਦਾ ਪਾਰਟ ਹੋਇਆ। ਤੇ ਕੈਂਪ ਨੈਕਸਟ ਦੇ ਵਿੱਚ ਇੱਕ ਚੀਜ਼ ਆ ਵੀ ਸਾਡੀ ਇੱਕ ਵੈਲਿਊ ਹੈਗੀ ਐਕਸਲੈਂਸ, ਵੀ ਜਿਹੜਾ ਵੀ ਕੰਮ ਕਰਨਾ ਉਹ ਪੂਰੇ ਜ਼ੋਰ ਲਾ ਕੇ ਕਰਨਾ ਵਾ, ਵੈਦਰ ਕੋਈ ਨਿੱਕੀ ਚੀਜ਼ ਹੋਵੇ, ਕੋਈ ਵੱਡੀ ਹੋਵੇ। ਸਾਡੀ ਇੱਕ ਕੋਟ ਆ ਜਿਹੜੀ ਅਸੀਂ ਆਲਵੇਜ਼ ਉਹਦੇ ਬਾਰੇ ਗੱਲ ਕਰਦੇ ਹੁੰਦੇ, "The way you do anything is the way you do everything." So ਉਹ ਵੈਲਿਊ ਜਿਹੜੀ ਇਨਸਟਿਲ ਹੋਈ, ਉਹਨਾਂ ਨੇ ਸਕਾਲਰਸ਼ਿਪ ਦੇ ਵਿੱਚ ਬਹੁਤ ਹੈਲਪ ਕੀਤਾ ਵੀ ਜਿਹੜਾ ਵੀ ਕੰਮ ਕਰਨਾ ਉਹ ਪੂਰੀ ਮਿਹਨਤ ਦੇ ਨਾਲ ਕਰਨਾ ਵਾ। ਸੋ ਉਹ ਫਾਊਂਡੇਸ਼ਨ ਲੇ ਹੋਈ। ਤੇ ਹੁਣ ਮੈਂ ਲਾਅ ਸਕੂਲ ਦੇ ਵਿੱਚ ਹਾਂ ਡੈਲਹਾਊਸੀ ਯੂਨੀਵਰਸਿਟੀ, ਤੇ I think ਉੱਥੇ ਵੀ ਉਹ ਲਾਅ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਆ, ਵੈਲਡਨ ਪ੍ਰਿੰਸੀਪਲ, ਜਿਹੜਾ ਹੈਗਾ ਵੀ ਐਜ਼ ਅ ਲਾਇਰ ਤੁਸੀਂ ਗਿਵ ਬੈਕ ਕਰਨਾ ਕਮਿਊਨਿਟੀ ਨੂੰ, ਤੇ ਉਹ ਫਾਊਂਡੇਸ਼ਨ ਕੈਂਪ ਨੈਕਸਟ ਨੇ ਮੇਰੇ ਲਈ ਸੈੱਟ ਕੀਤੀ ਵੀ ਗਿਵ ਬੈਕ ਕਿਵੇਂ ਕਰਨਾ। ਸੋ ਹੁਣ ਵੀ ਈਵਨ ਦੋ ਮੈਂ ਲਾਅ ਸਕੂਲ ਆ, ਮੈਂ ਕਰੀਅਰ ਜੌਬਸ ਬਾਰੇ ਸੋਚ ਰਿਹਾ, ਮੇਰਾ ਕੁਐਸਚਨ ਆ ਵੀ ਮੈਂ ਉਹ ਐਸਪੈਕਟ ਦੇ ਨਾਲ ਗਿਵ ਬੈਕ ਕਿਵੇਂ ਕਰ ਸਕਦਾ, ਤੇ ਉਹ ਫਾਊਂਡੇਸ਼ਨ ਇੱਥੋਂ ਮੈਨੂੰ ਮਿਲੀ ਵੀ ਮੈਂ ਉਹ ਕਰਨਾ ਵਾ, ਤੇ ਉਹ ਜ਼ਰੂਰੀ ਆ ਮੇਰੇ ਲਈ ਵੀ ਮੈਂ ਕਨਸਟੈਂਟਲੀ ਇਨਵੋਲਵ ਹੋਵਾਂ।
ਤੇ ਜਿਹੜੇ ਸਾਨੂੰ ਬਹੁਤ ਸਾਰੇ ਸਾਡੇ ਇਸ ਏਜ ਦੇ, ਤੁਹਾਡੀ ਏਜ ਦੇ ਜਾਂ ਛੋਟੇ ਬੱਚੇ ਦੇਖ ਰਹੇ ਆ, ਉਹਨਾਂ ਦੇ ਲਈ ਕੋਈ ਮੈਸੇਜ ਚੈਨਲ ਤੋਂ?
ਹਾਂਜੀ, ਮੈਸੇਜ ਹੈਗਾ। ਸੋ ਕੈਂਪ ਨੈਕਸਟ ਦਾ ਇੱਕ ਵੱਡਾ ਪਾਰਟ ਹੈਗਾ ਵੀ ਜੇ ਓਪਰਚੁਨਿਟੀ ਨਹੀਂ ਹੈਗੀ ਤਾਂ ਆਪਾਂ ਓਪਰਚੁਨਿਟੀ ਕ੍ਰੀਏਟ ਕਰਾਂਗੇ। ਸੋ ਕੈਂਪ ਨੈਕਸਟ ਦੇ ਥਰੂ ਪੋਜ਼ਿਟਿਵਿਟੀ ਸਪਰੈਡ ਕਰਨਾ ਚਾਹੁੰਦੇ ਆ, ਜਵਾਕਾਂ ਨੂੰ ਓਪਰਚੁਨਿਟੀ ਦੇਣਾ ਚਾਹੁੰਦੇ ਆ। ਸੋ ਜੇ ਕੋਈ ਨਾਲ ਵੋਲੰਟੀਅਰ ਕਰਨਾ ਚਾਹੁੰਦਾ, ਪਾਰਟਿਸਿਪੈਂਟ ਹੋਣਾ ਚਾਹੁੰਦਾ ਵਾ, ਸੋ ਉਹ ਕੈਂਪ ਨੈਕਸਟ ਦੇ ਥਰੂ ਇਨਵੋਲਵ ਹੋ ਸਕਦੇ ਨੇ। ਤੇ ਆਲਵੇਜ਼ ਆਪਾਂ ਨੈਗੇਟਿਵਿਟੀ ਤੋਂ ਦੂਰ ਰਹਿ ਕੇ ਆਪਾਂ ਹਮੇਸ਼ਾ ਫੋਕਸ ਕਰਨਾ ਵੀ ਪੋਜ਼ਿਟਿਵ ਐਨਵਾਇਰਮੈਂਟਸ ਕਿਵੇਂ ਬਿਲਡ ਕਰ ਸਕਦੇ ਹਾਂ ਆਪਾਂ, ਅੱਗੇ ਕਿਹੜੇ ਰੋਲ ਮਾਡਲ ਨੇ ਜਿਨ੍ਹਾਂ ਨੂੰ ਆਪਾਂ ਲੁੱਕ ਫਾਰਵਰਡ ਕਰ ਸਕਦੇ ਹਾਂ। ਤੇ in general, I think whether Camp Next ਹੋਇਆ, ਸਕੂਲ ਹੋਇਆ, ਮੇਰਾ ਜਿਹੜੀ ਮੈਂ ਸਾਰਿਆਂ ਤੋਂ ਵੱਡੀ ਗੱਲ ਸਿੱਖੀ ਆ ਜਿੱਥੇ ਮੈਂ ਰਿਫਲੈਕਟ ਕਰਦਾ, ਜਸਟ ਬੀ ਯੋਰਸੈਲਫ। ਤੇ ਜੋ ਤੁਹਾਨੂੰ ਜਿਹੜਾ ਤੁਹਾਡਾ ਪੈਸ਼ਨ ਆ, ਉਹਨੂੰ ਫੋਲੋ ਕਰੋ ਤੇ ਉਹਦੇ ਐਂਡ ਤੱਕ ਜਾਓ ਵੀ ਮੈਂ ਆਪਦੇ ਪੈਸ਼ਨ ਦੇ ਵਿੱਚ ਬੈਸਟ ਕਿਵੇਂ ਹੋ ਸਕਦਾ ਹਾਂ।
Thank you very much, thank you. Sartaj, ਸਾਨੂੰ ਥੋੜਾ ਜਿਹਾ ਇਸ ਕੈਂਪ ਦੇ ਬਾਰੇ ਦੱਸੋ, ਜਿਹੜਾ ਇਹ ਕੈਂਪ ਨੈਕਸਟ ਫਾਊਂਡੇਸ਼ਨ ਦਾ।
ਇਹ ਕੈਂਪ ਨੈਕਸਟ ਪਹਿਲਾਂ ਆਪਾਂ ਸ਼ੁਰੂ 2015 ਚ ਕੀਤਾ ਸੀਗਾ, ਜਦੋਂ ਥੋੜੇ ਹੀ ਬੱਚੇ ਸੀਗੇ ਉਦੋਂ ਆਪਾਂ ਸੌਕਰ ਦਾ ਸ਼ੁਰੂ ਕੀਤਾ ਸੀਗਾ। ਹੁਣ ਸਾਨੂੰ 10 ਸਾਲ ਹੋ ਗਏ ਕਰਦਿਆਂ ਨੂੰ, ਤੇ ਆਹ ਸਾਲ ਸਾਡਾ ਪਹਿਲੀ ਵਾਰੀ ਜਿਹੜਾ ਅਸੀਂ ਆਪਣੇ ਆਪਣੇ ਸਕੂਲੋਂ ਬਾਹਰ ਨਿਕਲ ਕੇ ਇੱਥੇ ਬਾਸਕਟਬਾਲ ਬਾਰੇ ਕੀਤਾ ਹੈ। ਤੇ ਆਪਾਂ ਬਸ ਹੁਣ ਹੋਰ ਸਪਰੈਡ ਕਰਨਾ ਚਾਹੁੰਦੇ ਆ, ਪੋਜ਼ਿਟਿਵ ਜਿੱਦਾਂ ਸਪਰੈਡ ਕਰਨੀ ਚਾਹੁੰਦੇ ਆ ਅਰਾਊਂਡ the community, ਤੇ ਬਸ ਹੁਣ ਦੇਖਦੇ ਕੀ ਆਪਾਂ ਅੱਗੇ ਕਰ ਸਕਦੇ ਆ।
ਤੁਸੀਂ ਹੁਣ ਪੜ੍ਹਦੇ ਆ?
ਹਾਂਜੀ, ਮੈਂ ਗ੍ਰੇਡ 10 ਦੇ ਵਿੱਚ ਆ।
ਤੇ ਕਦੋਂ ਤੋਂ ਇਹਦੇ ਨਾਲ ਜੁੜੇ ਆ?
ਮੈਂ ਪਹਿਲਾਂ ਛੋਟਾ ਹੁੰਦਾ ਮੈਂ ਪਾਰਟਿਸਿਪੇਟ ਰਿਹਾ ਹਾਂ ਸੌਕਰ ਦੇ ਵਿੱਚ, ਹਨਾ। ਸੋ ਉੱਥੇ ਕੈਂਪ ਨੈਕਸਟ ਦੇ ਵਿੱਚ ਪਾਰਟਿਸਿਪੇਟ ਕਰਦਾ ਸੀ ਸੌਕਰ ਦੇ, ਤੇ ਹੁਣ ਮੈਂ 8th grade ਤੋਂ ਲੈ ਕੇ ਮੈਂ ਇਹਦੇ ਵਿੱਚ ਲੀਡਰ ਬਣਿਆ। ਤੇ ਇੱਥੇ ਬਸ ਮੈਨੂੰ ਜਿੱਦਾਂ ਜਿਹੜੇ ਮੇਰੇ ਲੀਡਰ ਸੀਗੇ ਉਹਨਾਂ ਦਾ, ਮੈਂ ਉਹਨਾਂ ਦੀ ਜਿੱਦਾਂ ਰੋਲ ਮਾਡਲ ਬਣਨਾ ਚਾਹੁੰਦਾ ਸੀਗਾ, ਉਹਨਾਂ ਨੇ ਮੈਨੂੰ ਸਿਖਾਇਆ, ਤੇ ਹੁਣ ਬਸ ਇੱਦਾਂ ਹੀ ਮੈਂ ਕਰਦਾ, ਤੇ I hope ਇਹ ਜਿਹੜੇ ਹੁਣ ਉਹਨਾਂ ਨੂੰ ਸਿਖਾਉਣੀ ਆ, ਮੈਂ ਉਹਨਾਂ ਦੇ ਰੋਲ ਮਾਡਲ ਬਣ ਸਕਾਂ।
ਇਹਦੇ ਨਾਲ ਕਿੰਨਾ ਕੁ ਫਾਇਦਾ ਹੁੰਦਾ?
ਇਹ ਨਾਲ ਫਾਇਦਾ ਜਿੱਦਾਂ ਮੈਨੂੰ ਹੁਣ ਵੋਲੰਟੀਅਰ ਆਵਰਸ ਜਿੱਦਾਂ ਮੇਰੇ ਕੋਲ ਬਹੁਤ ਜਿੱਦਾਂ ਸਕਿੱਲਸ ਇੰਪਰੂਵ ਹੋ ਜਾਂਦੇ ਆ, ਜਿੱਦਾਂ ਹੁਣ ਨਿਆਣਿਆਂ ਨੂੰ ਸਾਤੋਂ ਸਿੱਖਣ ਨੂੰ ਮਿਲਦਾ ਹੈ, ਅਸੀਂ ਆਪਣੇ ਲੀਡਰਸ ਤੋਂ ਸਿੱਖਦੇ ਹਾਂ, ਤੇ ਇੱਦਾਂ ਸਾਨੂੰ ਫਿਰ ਜਿੱਦਾਂ ਸਕੂਲ ਦੇ ਵਿੱਚ ਹੋਰ ਆਪਣੇ ਫਾਇਦੇਮੰਦ ਹੁੰਦੀਆਂ ਗੱਲਾਂ।
ਦੋਸਤੋ, ਇਸੇ ਕੈਂਪ ਨੈਕਸਟ ਦੇ ਵਿੱਚ ਇਹਨਾਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਸੁੱਖ ਧਾਲੀਵਾਲ ਜੀ, ਸਾਡੇ ਮੈਂਬਰ ਪਾਰਲੀਮੈਂਟ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੁੱਖ ਧਾਲੀਵਾਲ ਜੀ, ਕਿੱਦਾਂ ਲੱਗਦਾ ਇਹਨਾਂ ਬੱਚਿਆਂ ਦੇ ਨਾਲ ਇੱਥੇ ਆ ਕੇ ਜਾਂ ਇਹਨਾਂ ਨੂੰ ਦੇਖ ਕੇ ਇਹਨਾਂ ਕੈਂਪਸ ਦੇ ਵਿੱਚ?
ਦੇਖੋ, ਬੜੀ ਇਨਸਪੀਰੇਸ਼ਨ ਮਿਲਦੀ ਹੈਗੀ ਆ, ਪਾਰਟਿਕੂਲਰਲੀ ਜਦੋਂ ਦੇਖਦੇ ਆ ਜਿਹੜੇ ਇਹ ਯੰਗ ਬੱਚੇ ਐਵਰੀ ਸਕੂਲ ਤੋਂ ਥੋੜ੍ਹੇ ਥੋੜ੍ਹੇ ਬੱਚੇ ਜਿਹੜੇ ਨੇ ਸਰੀ ਦੇ ਵਿੱਚ ਆਏ। ਪਹਿਲਾਂ ਇਹ ਜਿਹੜਾ ਸੀ ਐਲਏ ਮੈਥੀਸਨ ਤੋਂ ਸ਼ੁਰੂ ਕੀਤਾ, ਪਰ ਅੱਜ ਇਹ ਸਾਰੀ ਸਰੀ ਦੇ ਵਿੱਚ ਆ ਔਰ ਇਹ ਜ਼ਰੂਰੀ ਸੀ ਇਸ ਚੀਜ਼ ਦੀ। ਕਿਉਂ? ਕਿਉਂਕਿ ਜਦੋਂ ਦੇਖਦੇ ਆ ਯੰਗ ਪੀਪਲ ਕਿਵੇਂ ਉਹ ਇੰਟਰੈਕਟ ਕਰ ਰਹੇ ਆ, ਸੋ ਇਹਨਾਂ ਦੇ ਲਈ ਜਿਹੜੇ ਲੀਡਰਸ ਨੇ, ਪਾਰਟਿਕੂਲਰਲੀ ਉਹਨਾਂ ਦਾ ਵੀ ਧੰਨਵਾਦ ਕਰਦਾ ਫਾਊਂਡੇਸ਼ਨ ਦਾ, ਕਿਉਂਕਿ ਕੈਂਪ ਨੈਕਸਟ ਫਾਊਂਡੇਸ਼ਨ ਜਿਹੜੀ ਹੈ, ਉਹਦੇ ਵਿੱਚ ਜਿਹੜੇ ਵਲੰਟੀਅਰ ਕੰਮ ਕਰਦੇ ਆ, ਇਹ ਸਾਰੇ ਜਿਹੜੇ ਨੇ ਕਿਸੇ ਨਾ ਕਿਸੇ ਟਾਈਮ ਤੇ ਬਾਸਕਟਬਾਲ ਦੇ ਪ੍ਰੋਗਰਾਮ ਦੇ ਥਰੂ ਨਿਕਲੇ। ਹੁਣ ਬੈਕ ਆ ਕੇ ਜਿਹੜੇ ਨੇ ਰੋਲ ਮਾਡਲ ਬਣ ਕੇ ਯੰਗ ਪੀਪਲ ਦੇ ਲਈ ਇੱਕ ਬਹੁਤ ਵਧੀਆ ਜਿਹੜਾ ਹੈਗਾ ਅਸਰ ਇਹਨਾਂ ਤੇ ਛੱਡਦੇ ਆ, ਤਾਂ ਕਿ ਉਹਨਾਂ ਤੋਂ ਇਨਸਪੀਰੇਸ਼ਨ ਲੈ ਕੇ ਅੱਗੇ ਵਧਣ ਔਰ ਮੇਰੇ ਵਰਗਿਆਂ ਨੂੰ ਹੋਰ ਇਨਸਪੀਰੇਸ਼ਨ ਮਿਲਦੀ। ਪਬਲਿਕ ਸਰਵਿਸ ਜਦੋਂ ਮੈਂ ਦੇਖਦਾ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਲੰਟੀਅਰ ਤੇ ਬੱਚੇ ਜਿਹੜੇ ਨੇ ਇੱਥੇ ਪਾਰਟਿਸਿਪੇਟ ਕਰ ਰਹੇ ਆ।
ਤੁਹਾਨੂੰ ਕੀ ਲੱਗਦਾ ਕਿ ਇਹਦਾ ਕਿੰਨਾ ਕੁ ਫਾਇਦਾ ਹੁੰਦਾ ਨਿਆਣਿਆਂ ਨੂੰ ਜਾਂ ਕਿੰਨੇ ਕੁ ਹੋਰ ਇਦਾਂ ਦੇ ਹੋਣੇ ਚਾਹੀਦੇ ਆ?
ਨੈਚੁਰਲੀ ਦੇਖੋ, ਸ਼ੁਰੂ ਦੇ ਲਾਈਫ ਦੇ ਵਿੱਚ ਇਹੀ ਸਾਲ ਹੁੰਦੇ ਬੱਚੇ ਦੇ ਉਹਦੀ ਡਿਵੈਲਪਮੈਂਟ ਲਈ। ਇਹ ਇਕੱਲਾ ਇਹ ਨਹੀਂ ਵੀ ਇਕੱਲਾ ਉਹਨਾਂ ਨੂੰ ਐਕਟਿਵ ਲਾਈਫ ਸਟਾਈਲ ਹੀ ਸਿਖਾਉਂਦੇ ਆ। ਇਨਫੈਕਟ ਇਹਦੇ ਵਿੱਚੋਂ ਦੇਖਦੇ ਆ ਬਹੁਤ ਸਾਰੇ ਪ੍ਰੋਫੈਸ਼ਨਲ ਆ, ਕੋਈ ਲਾਅ, ਅਕਾਊਂਟਿੰਗ ਦੇ, ਪੁਲਿਸ ਦੇ ਵਿੱਚ, ਬਿਜ਼ਨਸ ਦੇ ਵਿੱਚ, ਉਹ ਸਾਰੇ ਜਿਹੜੀਆਂ ਡਿਫਰੈਂਟ ਸਕਿੱਲਸ ਲੈ ਕੇ ਆਉਂਦੇ ਆ, ਉਹ ਵੀ ਇਹ ਬੱਚਿਆਂ ਨਾਲ ਜਿਹੜੀ ਗੱਲਬਾਤ ਕਰਦੇ ਆ, ਉੱਥੋਂ ਵੀ ਇਹ ਹੈਗਾ ਜਿਹੜਾ ਇੱਕ ਤਾਂ ਉਹਨਾਂ ਨੂੰ ਐਕਟਿਵ ਲਾਈਫ ਸਟਾਈਲ ਤਾਂ ਕਿ ਗਲਤ ਪਾਸੇ ਨਾ ਜਾਣ, ਔਰ ਦੂਸਰਾ ਉਹਨਾਂ ਨੂੰ ਲੌਂਗ ਟਰਮ ਜਿਹੜੀ ਵਿਜ਼ਨ ਲੈ ਕੇ ਚੱਲਦੇ ਆ, ਤਾਂ ਕਿ ਉਹਨਾਂ ਦਾ ਕਰੀਅਰ ਵੀ ਜਿਹੜਾ ਹੈਗਾ ਉਹ ਰਾਈਟ ਡਾਇਰੈਕਸ਼ਨ ਦੇ ਵਿੱਚ ਜਿਹੜਾ ਉਹ ਚੱਲੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।